Hello, welcome student, ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਸਵਾਗਤ ਹੈ ਜੀ study skills vlog ਵਿੱਚ। ਆਪਾਂ ਲਾਇਬ੍ਰੇਰੀ ਨਾਲ ਰਿਲੇਟਡ ਜੋ MCQ ਦੀ ਸੀਰੀਜ਼ ਕਰ ਰਹੇ ਹਾਂ, ਉਹਦੇ ਨੈਕਸਟ MCQ ਲੈ ਕੇ ਆਈ ਹਾਂ ਮੈਂ। ਤੁਸੀਂ ਪੰਜਾਬ ਲਾਇਬ੍ਰੇਰੀ, ਲਾਇਬ੍ਰੇਰੀ ਰੀਸਟੋਰਰ, UGC NET ਜਾਂ ਅਸਿਸਟੈਂਟ ਲਾਇਬ੍ਰੇਰੀ, ਕੋਈ ਵੀ ਲਾਇਬ੍ਰੇਰੀ ਦਾ ਐਗਜ਼ਾਮ ਦੇਣਾ ਹੋਵੇ, ਉਹਦੇ ਲਈ ਇੰਪੋਰਟੈਂਟ ਕੁਐਸਚਨ ਨੇ। ਸਟਾਰਟ ਕਰਦੇ ਹਾਂ। ਅੱਜ ਦਾ ਆਪਣਾ ਫਸਟ ਕੁਐਸਚਨ ਹੈ, ਲਾਇਬ੍ਰੇਰੀ ਸਾਇੰਸ ਵਿੱਚ ਐਡਵਾਈਜ਼ਰੀ ਕਮੇਟੀ ਕਦੋਂ ਬਣਾਈ ਗਈ ਤੇ ਕਿਸ ਨੇ ਬਣਾਈ ਸੀ? ਤਾਂ ਹਾਂਜੀ, ਇਹਦੇ ਆਪਸ਼ਨ ਨੇ 1917 ਵਿੱਚ, 1958 ਵਿੱਚ, 1957 ਵਿੱਚ ਜਾਂ 1948 ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ 1958 ਵਿੱਚ ਬਣਾਈ ਗਈ ਸੀ। ਆਪਸ਼ਨ ਨੰਬਰ ਸੈਕਿੰਡ ਇਹਦਾ ਸਹੀ ਉੱਤਰ ਹੈ ਜੀ। ਡਾਕਟਰ KP Sinha ਨੇ ਬਣਾਈ ਸੀ। ਹਾਂਜੀ, ਨੋਟ ਕਰ ਲਓ ਜੀ। ਅੱਗੇ ਕਰਦੇ ਆਪਾਂ ਨੈਕਸਟ ਕੁਐਸਚਨ। ਭਾਰਤ ਵਿੱਚ ਗੋਆ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ? ਗੋਆ ਲਈ ਲਾਇਬ੍ਰੇਰੀ ਦਾ ਕਾਨੂੰਨ ਕਦੋਂ ਬਣਾਇਆ ਗਿਆ ਜੀ? ਆਪਸ਼ਨ ਨੇ 1990 ਵਿੱਚ, 1991 ਵਿੱਚ, 1992 ਵਿੱਚ ਜਾਂ 1993 ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 4, 1993 ਵਿੱਚ। ਗੋਆ ਲਈ ਲਾਇਬ੍ਰੇਰੀ ਦਾ ਕਾਨੂੰਨ ਬਣਾਇਆ ਗਿਆ ਸੀ ਜੀ 1993 ਵਿੱਚ। ਨੈਕਸਟ ਕੁਐਸਚਨ ਹੈ, ਲਾਇਬ੍ਰੇਰੀ ਸਾਇੰਸ ਵਿੱਚ Review Committee of Library Science ਕਦੋਂ ਬਣਾਈ ਗਈ? ਆਪਸ਼ਨ ਹੈ ਜੀ 1961 ਵਿੱਚ, 1982 ਵਿੱਚ, 1948 ਵਿੱਚ ਜਾਂ 1956 ਵਿੱਚ। ਤਾਂ ਹਾਂਜੀ, 1961 ਵਿੱਚ ਬਣਾਈ ਗਈ ਸੀ ਜੀ Review Committee of Library Science ਵਿੱਚ। ਆਪਸ਼ਨ ਨੰਬਰ ਫਸਟ ਇਹਦਾ ਰਾਈਟ ਆਨਸਰ ਹੈ ਜੀ। ਡਾਕਟਰ ਰੰਗਾਨਾਥਨ ਦੁਆਰਾ ਇਹ ਬਣਾਈ ਗਈ ਸੀ। Option number first, 1961 right answer. Next question, Bharat ਵਿੱਚ ਓਡੀਸ਼ਾ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ? ਓਡੀਸ਼ਾ ਲਈ ਲਾਇਬ੍ਰੇਰੀ ਦਾ ਕਾਨੂੰਨ ਕਦੋਂ ਬਣਾਇਆ ਗਿਆ ਸੀ? ਆਪਸ਼ਨ ਨੇ ਜੀ 1990, 2000 ਵਿੱਚ, 2001 ਵਿੱਚ ਜਾਂ 2006 ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ option number 3, 2001। Option number 3 is the right answer. Next question. ਹਾਂਜੀ, ਇੰਪੋਰਟੈਂਟ ਕੁਐਸਚਨ ਹੈ ਜੀ, ਨਾਲ ਨਾਲ ਨੋਟ ਕਰਦੇ ਰਹੋ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ ਐਂਡ ਸ਼ੇਅਰ ਕਰੋ ਜੀ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, study skills ਵਲੌਗ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਗੇ ਹੈ ਨੈਕਸਟ ਕੁਐਸਚਨ, ਲਾਇਬ੍ਰੇਰੀ ਸਾਇੰਸ ਵਿੱਚ ਕੋਠਾਰੀ ਕਮਿਸ਼ਨ ਕਦੋਂ ਬਣਾਇਆ ਗਿਆ? ਆਪਸ਼ਨ ਹੈ ਜੀ 1964 ਵਿੱਚ, 1962 ਵਿੱਚ, 1956 ਵਿੱਚ ਜਾਂ 1958 ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਫਸਟ, 1964 ਵਿੱਚ। Option number first right answer ਹੈ ਜੀ। ਕਿਹਦੇ ਦੁਆਰਾ ਬਣਾਇਆ ਗਿਆ? DS Kothari ਦੁਆਰਾ ਬਣਾਇਆ ਗਿਆ ਹੈ ਕੋਠਾਰੀ ਕਮਿਸ਼ਨ। ਨੈਕਸਟ ਕੁਐਸਚਨ ਹੈ, ਭਾਰਤ ਵਿੱਚ ਉੱਤਰਾਖੰਡ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ? ਉੱਤਰਾਖੰਡ ਲਈ ਲਾਇਬ੍ਰੇਰੀ ਦਾ ਕਾਨੂੰਨ ਕਦੋਂ ਬਣਾਇਆ ਗਿਆ ਜੀ? ਆਪਸ਼ਨ ਨੇ 2001 ਵਿੱਚ, 2003 ਵਿੱਚ, 2002 ਵਿੱਚ ਜਾਂ 2005 ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 4, 2005 ਵਿੱਚ ਬਣਾਇਆ ਗਿਆ ਉੱਤਰਾਖੰਡ ਲਈ ਲਾਇਬ੍ਰੇਰੀ ਦਾ ਕਾਨੂੰਨ। Option number 4 right answer. Next question, ਲਾਈਬ੍ਰੇਰੀ ਸਾਇੰਸ ਵਿੱਚ ਮਲਹੋਤਰਾ ਕਮੇਟੀ ਕਦੋਂ ਬਣਾਈ ਗਈ? ਆਪਸ਼ਨ ਹੈ ਜੀ 1948, 1962, 1964 ਜਾਂ 1983। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 4, 1983। ਮਲਹੋਤਰਾ ਕਮੇਟੀ ਕਦੋਂ ਬਣਾਈ ਗਈ ਸੀ? 1983 ਵਿੱਚ। ਆਰ.ਸੀ. ਮਲਹੋਤਰਾ ਨੇ ਬਣਾਈ ਸੀ। ਆਪਸ਼ਨ ਨੰਬਰ 4 ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ, ਭਾਰਤ ਵਿੱਚ ਯੂਪੀ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ? ਯੂਪੀ ਲਈ ਲਾਇਬ੍ਰੇਰੀ ਦਾ ਕਾਨੂੰਨ ਕਦੋਂ ਬਣਾਇਆ ਗਿਆ? ਆਪਸ਼ਨ ਨੇ ਜੀ 2006 ਵਿੱਚ, 2002 ਵਿੱਚ, 2000 ਵਿੱਚ ਜਾਂ 2001 ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਫਸਟ, 2006 ਨੂੰ ਬਣਾਇਆ ਗਿਆ ਸੀ ਯੂਪੀ ਲਈ ਲਾਇਬ੍ਰੇਰੀ ਕਾਨੂੰਨ। 1 ਸਤੰਬਰ ਨੂੰ 2006 ਨੂੰ ਅਨੁਛੇਦ ਨੰਬਰ 200 ਵਿੱਚ, ਸੌਰੀ, ਮੈਂਸ਼ਨ ਕੀਤਾ ਗਿਆ ਜੀ। ਇਹ ਯੂਪੀ ਲਈ ਲਾਇਬ੍ਰੇਰੀ ਦਾ ਕਾਨੂੰਨ ਬਣਾਇਆ ਗਿਆ ਸੀ 2006 ਨੂੰ, 1 ਸਤੰਬਰ 2006 ਨੂੰ। Next question, New Education Policy library science ਵਿੱਚ ਕਮੇਟੀ ਕਦੋਂ ਬਣਾਈ ਗਈ? ਆਪਸ਼ਨ ਹੈ ਜੀ 1986 ਵਿੱਚ, 1982 ਵਿੱਚ, 1983 ਵਿੱਚ ਜਾਂ 1991 ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਫਸਟ, 1986 ਵਿੱਚ। New Education Policy library science ਵਿੱਚ ਕਦੋਂ ਬਣਾਈ ਗਈ ਸੀ? 1986 ਵਿੱਚ। ਕਿਹਨੇ ਬਣਾਈ ਸੀ? ਪ੍ਰੋਫੈਸਰ ਡੀ.ਪੀ. ਚਟੋਪਾਧਿਆ ਨੇ 1986 ਵਿੱਚ ਬਣਾਈ ਗਈ ਸੀ। ਹਾਂਜੀ, ਨੈਕਸਟ ਕੁਐਸਚਨ ਹੈ ਜੀ ਆਪਣਾ, ਭਾਰਤ ਵਿੱਚ ਰਾਜਸਥਾਨ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ? ਰਾਜਸਥਾਨ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ ਸੀ? ਆਪਸ਼ਨ ਹੈ ਜੀ 2005 ਵਿੱਚ, 2006 ਵਿੱਚ, 2004 ਵਿੱਚ ਜਾਂ 2002 ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਸੈਕਿੰਡ, 2006 ਵਿੱਚ। ਰਾਜਸਥਾਨ ਸਰਵਜਨਕ ਪੁਸਤਕਾਲਿਆ ਅਧਿਨਿਯਮ ਬਣਾਇਆ ਗਿਆ ਸੀ ਜੀ 2006 ਵਿੱਚ। ਆਪਸ਼ਨ ਨੰਬਰ ਸੈਕਿੰਡ ਇਹਦਾ ਰਾਈਟ ਆਨਸਰ ਹੈ ਜੀ। Next question, National Network in University Libraries Committee ਦਾ ਨਿਰਮਾਣ ਕਦੋਂ ਕੀਤਾ ਗਿਆ? ਆਪਸ਼ਨ ਹੈ ਜੀ 1988 ਵਿੱਚ, 1986 ਵਿੱਚ, 1972 ਵਿੱਚ ਜਾਂ 1948 ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਫਸਟ, 1988 ਵਿੱਚ। National Network in University Libraries Committee ਦਾ ਨਿਰਮਾਣ ਕੀਤਾ ਗਿਆ ਸੀ ਜੀ 1988 ਵਿੱਚ। ਕਿਹਦੇ ਦੁਆਰਾ? ਪ੍ਰੋਫੈਸਰ ਯਸ਼ਪਾਲ ਦੁਆਰਾ। Option number first right answer ਹੈ ਜੀ। ਨੈਕਸਟ ਕੁਐਸਚਨ, ਲਕਸ਼ਦੀਪ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ? ਲਕਸ਼ਦੀਪ ਲਈ ਭਾਰਤ ਵਿੱਚ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ? ਆਪਸ਼ਨ ਹੈ ਜੀ 2002 ਵਿੱਚ, 2005 ਵਿੱਚ, 2007 ਵਿੱਚ ਜਾਂ 2001 ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 3, 2007 ਵਿੱਚ। ਲਕਸ਼ਦੀਪ ਲਈ ਲਾਇਬ੍ਰੇਰੀ ਕਾਨੂੰਨ ਬਣਾਇਆ ਗਿਆ ਸੀ 2007 ਵਿੱਚ। ਨੈਕਸਟ ਹੈ, ਭਾਰਤ ਵਿੱਚ ਤੇਲੰਗਾਨਾ ਲਈ ਲਾਇਬ੍ਰੇਰੀ ਸਾਇੰਸ ਕਾਨੂੰਨ ਕਦੋਂ ਬਣਾਇਆ ਗਿਆ? ਹਾਂਜੀ, ਆਪਸ਼ਨ ਨੇ ਜੀ 1960 ਵਿੱਚ, 1965 ਵਿੱਚ, 1962 ਵਿੱਚ ਜਾਂ 1971 ਵਿੱਚ। ਤਾਂ ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਫਸਟ, 1960 ਵਿੱਚ। ਆਪਸ਼ਨ ਨੰਬਰ ਫਸਟ, 1960 ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਹੁਣ ਆਪਾਂ।
ਭਾਰਤ ਵਿੱਚ ਬਿਹਾਰ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ? ਬਿਹਾਰ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ ਸੀ ਜੀ? ਆਪਸ਼ਨ ਨੇ 2002 ਵਿੱਚ, 2006 ਵਿੱਚ, 2008 ਵਿੱਚ ਜਾਂ 2001 ਵਿੱਚ। ਤਾਂ ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 3, 2008 ਵਿੱਚ। Bihar State Public Library and Information Centre Act 2008 ਵਿੱਚ ਬਣਾਇਆ ਗਿਆ ਜੀ। ਆਪਸ਼ਨ ਨੰਬਰ 3 ਇਹਦਾ ਰਾਈਟ ਆਨਸਰ ਹੈ ਜੀ। ਅੱਗੇ ਕਰਦੇ ਆਪਾਂ ਨੈਕਸਟ ਕੁਐਸਚਨ। ਨੈਕਸਟ ਕੁਐਸਚਨ, ਛੱਤੀਸਗੜ੍ਹ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ? ਛੱਤੀਸਗੜ੍ਹ ਲਈ ਲਾਇਬ੍ਰੇਰੀ ਦਾ ਕਾਨੂੰਨ ਕਦੋਂ ਬਣਾਇਆ ਗਿਆ ਜੀ? ਆਪਸ਼ਨ ਨੇ 2010 ਵਿੱਚ, 2002 ਵਿੱਚ, 2006 ਵਿੱਚ ਜਾਂ 2008 ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 4, 2008 ਵਿੱਚ। ਛੱਤੀਸਗੜ੍ਹ ਸਰਵਜਨਕ ਪੁਸਤਕਾਲੇ ਅਧਿਨਿਯਮ ਕਦੋਂ ਬਣਾਇਆ ਗਿਆ ਸੀ ਜੀ? 2008 ਵਿੱਚ। ਆਪਸ਼ਨ ਨੰਬਰ 4 ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ, ਅਰੁਣਾਚਲ ਪ੍ਰਦੇਸ਼ ਲਈ ਲਾਇਬ੍ਰੇਰੀ ਕਾਨੂੰਨ ਕਦੋਂ ਬਣਾਇਆ ਗਿਆ? ਅਰੁਣਾਚਲ ਪ੍ਰਦੇਸ਼ ਲਈ ਲਾਇਬ੍ਰੇਰੀ ਦਾ ਕਾਨੂੰਨ ਕਦੋਂ ਬਣਾਇਆ ਗਿਆ? ਆਪਸ਼ਨ ਨੇ ਜੀ 2009, 2008, 2006 ਜਾਂ 2004। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਫਸਟ, 2009 ਵਿੱਚ ਬਣਾਇਆ ਗਿਆ ਸੀ ਅਰੁਣਾਚਲ ਪ੍ਰਦੇਸ਼ ਲਈ ਲਾਇਬ੍ਰੇਰੀ ਕਾਨੂੰਨ। Next question, curriculum development committee ਕਦੋਂ ਬਣਾਈ ਗਈ? ਲਾਇਬ੍ਰੇਰੀ ਸਾਇੰਸ ਵਿੱਚ ਕਰਿਕੂਲਮ ਡਿਵੈਲਪਮੈਂਟ ਕਮੇਟੀ ਕਦੋਂ ਬਣਾਈ ਗਈ ਹੈ? ਤਾਂ ਇਹ ਬਣਾਈ ਗਈ ਜੀ 1990 ਤੋਂ 1993 ਵਿੱਚ। ਕਿਹਨੇ ਬਣਾਈ ਸੀ? ਪ੍ਰੋਫੈਸਰ PS ਕੋਲਾ ਨੇ। ਹਾਂਜੀ, ਲਾਇਬ੍ਰੇਰੀ ਨਾਲ ਰਿਲੇਟਡ ਬਹੁਤ ਹੀ ਇੰਪੋਰਟੈਂਟ MCQ ਸੀ। ਨੈਕਸਟ ਵੀਡੀਓ ਵਿੱਚ ਮੈਂ ਅਗਲੇ MCQ ਲੈ ਕੇ ਆਉਂਗੀ ਤੁਹਾਡੇ ਲਈ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੀ, ਲਾਈਕ ਐਂਡ ਸ਼ੇਅਰ ਕਰੋ ਜੀ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, Study skills vlog ਨੂੰ ਸਬਸਕ੍ਰਾਈਬ ਕਰ ਲਓ ਜੀ। ਪੰਜਾਬ ਲਾਇਬ੍ਰੇਰੀ, ਲਾਇਬ੍ਰੇਰੀ ਰੀਸਟੋਰਰ, UGC NET, KVS, ਤੁਸੀਂ ਲਾਇਬ੍ਰੇਰੀ ਦਾ ਕੋਈ ਵੀ ਐਗਜ਼ਾਮ ਦੇਣਾ ਹੋਵੇ, ਇੰਪੋਰਟੈਂਟ ਕੁਐਸਚਨ ਨੇ ਉਹਦੇ ਲਈ। Thank you student.